ਇਹ ਵੇਖੋ ਜੀ, ਪਿੰਡ ਧਰਮਗੜ੍ਹ ਵਿੱਚ ਨੇੜੇ ਬਨੂੜ, ਜਿਹੜਾ ਡਾਕਖਾਨਾ ਬਨੂੜ ਦੇ ਅਧੀਨ ਪੈਂਦਾ ਮੋਹਾਲੀ ਜ਼ਿਲ੍ਹੇ ਦੇ ਵਿੱਚ, ਇਹ ਇੱਕ ਰਜਵਾਹਾ ਪੈਂਦਾ, ਛੋਟੀ ਨਹਿਰ, ਜਿਹੜੀ ਕਈ ਵਾਰੀ ਟੁੱਟ ਚੁੱਕੀ ਹੈ, ਜਿਸ ਬਾਰੇ ਪਿਛਲੇ ਇੱਕ ਸਾਲ ਤੋਂ ਅਸੀਂ ਚਿੱਠੀਆਂ ਲਿਖ ਕੇ ਡਿਪਾਰਟਮੈਂਟ ਨੂੰ, ਸਤਿਕਾਰਯੋਗ ਆਪਣੇ ਐਮਐਲਏ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਸੀਗੀ। ਇਹ ਪੁਲੀ ਨੀਵੀਂ ਹੋਣ ਕਰਕੇ ਨਹਿਰ ਟੁੱਟ ਜਾਂਦੀ ਹੈ, ਪਾਣੀ ਦੀ ਨਿਕਾਸੀ ਪੂਰੀ ਨਹੀਂ ਹੁੰਦੀ। ਹੁਣ ਦੋ ਤਿੰਨ ਵਾਰੀ ਇਹ ਨਹਿਰ ਟੁੱਟ ਚੁੱਕੀ ਹੈ ਤੇ ਇੱਥੇ ਦੇਖੋ, ਕੋਈ ਹੁਣ ਤੱਕ ਸਰਕਾਰੀ ਮੁਲਾਜ਼ਮ ਇਹਦੀ ਰਿਪੇਅਰ ਵਾਸਤੇ ਨਹੀਂ ਪਹੁੰਚਿਆ। ਪਿੰਡ ਦੇ ਆਪਣੇ ਪਤਵੰਤੇ ਸੱਜਣ ਇਸ ਨਹਿਰ ਦੀ ਪੂਰਤੀ ਵਾਸਤੇ ਤੇ ਜਿਹੜਾ ਪਾੜ ਪਿਆ ਹੋਇਆ ਹੈ, ਆਪ ਮਸ਼ੀਨ ਲਵਾ ਕੇ ਕੰਮ ਕਰਾ ਰਹੇ ਨੇ, ਜਿਸ ਦੇ ਉੱਤੇ ਘੱਟੋ ਘੱਟ ਵੀ ਪੱਚੀ ਤੀਹ ਹਜ਼ਾਰ ਰੁਪਏ ਦਾ ਖਰਚਾ ਆਉਣਾ ਇਸ ਪਾੜ ਨੂੰ ਪੂਰਨ ਵਾਸਤੇ। ਸਰਕਾਰੀ ਮੁਲਾਜ਼ਮ ਕੋਈ ਵੀ ਇੱਥੇ ਹੁਣ ਤੱਕ ਨਹੀਂ ਪਹੁੰਚਿਆ। ਇੱਕ ਆਇਆ ਸੀ ਸਵੇਰੇ ਅੱਜ, ਉਹ ਆ ਕੇ ਫੋਟੋਆਂ ਖਿੱਚ ਕੇ ਚਲਾ ਗਿਆ ਹੈ ਤੇ ਅਜੇ ਤੱਕ ਹੋਰ ਕੋਈ ਇੱਥੇ ਕਿਸੇ ਦੀ ਉਮੀਦ ਨਹੀਂ ਹੈ, ਆਸ ਨਹੀਂ ਹੈ ਕੋਈ ਇਸ ਦੀ ਪੂਰਤੀ ਵਾਸਤੇ ਕੋਈ ਖਰਚਾ ਦੇਵੇਗਾ ਸਰਕਾਰੀ ਤੌਰ ਤੇ। ਪਿੰਡ ਦੇ ਪਤਵੰਤੇ ਸੱਜਣ ਆਪ ਹੀ ਖੁਦ ਖਰਚਾ ਕਰਕੇ ਇਸ ਦੀ ਰਿਪੇਅਰ ਕਰਾ ਰਹੇ ਨੇ, ਕਿਉਂਕਿ ਇਸ ਨਹਿਰ ਦਾ ਪਾਣੀ ਪਿੰਡ ਵਿੱਚ ਵੜ ਜਾਂਦਾ ਹੈ। ਹੁਣ ਵੀ ਕਈ ਘਰਾਂ 'ਚ ਪਾਣੀ ਵੜਿਆ ਹੋਇਆ ਤੇ ਲੋਕੀ ਆਪਣਾ ਘਰੋਂ ਜੋ ਪਾਣੀ ਕੱਢ ਰਹੇ ਨੇ। ਦੇਖੋ, ਇਹਨਾਂ ਪਤਵੰਤੇ ਸੱਜਣਾਂ ਦੇ ਵਿੱਚ ਕਿਹੜੇ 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 ਸੱਜਣ ਹੈ ਜੀ? ਨਿਰਮਲ ਸਿੰਘ ਰਾਜਾ ਇੱਕ ਪੰਚਾਇਤ ਮੈਂਬਰ ਹੈ ਤੇ ਜਸਵੀਰ ਸਿੰਘ ਮੰਟੂ, ਸਰਦਾਰ ਅਵਤਾਰ ਸਿੰਘ ਜੀ ਤੇ ਤਿੰਨ ਚਾਰ ਮੈਂਬਰ ਇਹ ਖੁਦ ਇਕੱਠੇ ਹੋ ਕੇ ਆਪਣੇ ਪੱਲੋਂ ਪੈਸੇ ਲਾ ਕੇ, ਇੱਕ ਭਾਈ ਸੁੱਚਾ ਸਿੰਘ ਜੀ ਹੈ, ਸਰਦਾਰ ਸੁੱਚਾ ਸਿੰਘ ਜੀ, ਜਿਨ੍ਹਾਂ ਦੇ ਆਪਣੇ ਘਰ ਵਿੱਚ ਵੀ ਪਾਣੀ ਵੜਿਆ ਹੋਇਆ ਹੈ, ਇਹ ਆਪ ਆਪਣੇ ਕੋਲੋਂ ਪੈਸੇ ਇਕੱਠੇ ਕਰਕੇ, ਪੈਸਾ ਘਾਲ ਕੇ ਤੇ ਪ੍ਰਾਈਵੇਟ ਤੌਰ ਤੇ ਮਸ਼ੀਨ ਮੰਗਾ ਕੇ, ਆ ਵੇਖੋ ਰੋੜਿਆਂ ਦਾ ਢੇਰ ਲੱਗ ਰਿਹਾ, ਰੋਡ ਤੇ ਮਿੱਟੀ ਪਵਾ ਰਹੇ ਨੇ ਇਸ ਪਾੜ ਦੇ ਵਿੱਚ। ਸੋ ਬੇਨਤੀ ਹੈ, ਅਸੀਂ ਬੇਨਤੀ ਕਰਦੇ ਹਾਂ ਸਰਕਾਰੀ ਤੌਰ ਤੇ ਜਿਹੜੇ ਵੀ ਸਾਡੀ ਇਹ ਗੱਲ ਸੁਣ ਰਹੇ ਹੋਣਗੇ, ਕਿਰਪਾ ਕਰਕੇ ਇੱਥੇ ਪਹੁੰਚਣ। ਸਰਕਾਰੀ ਐਸਡੀਓ, ਕੋਈ ਐਕਸੀਅਨ, ਕੋਈ ਡਿਪਾਰਟਮੈਂਟ ਜਿਹੜੇ ਉੱਚ ਅਧਿਕਾਰੀ ਨੇ, ਉਹ ਆ ਕੇ ਇਸ ਕੰਮ ਨੂੰ ਕਰਾਉਣ। ਬਹੁਤ ਧੰਨਵਾਦ ਜੀ। ਕੋਈ ਖਰਚਾ ਪੱਤਾ ਇਹਨਾਂ ਨੂੰ ਦਿੱਤਾ ਜਾਵੇ ਜਿਹੜੇ ਪਤਵੰਤੇ ਸੱਜਣ ਕੰਮ ਕਰਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।